ਕੀ ਕਹਿੰਦੇ ਨੇ ਸਰਵੇਜ਼ ਕਿ ਕਿਹੜਾ ਪੀਐਮ ਜਿਹੜਾ ਆ ਉਹ ਪ੍ਰਧਾਨ ਮੰਤਰੀ ਬਣਨ ਦੀ ਕੁਰਸੀ ਦੇ ਲਾਗੇ ਲਾਗੇ ਜਾ ਰਿਹਾ, ਮਤਲਬ ਕੌਣ ਅੱਗੇ ਹੈ?
ਜਿਹੜੀ ਤਾਂ ਐਡਵਾਂਸ ਪੋਲਿੰਗ ਦੀ ਗੱਲ ਹੈ, ਜਿਹੜੀ 4 ਦਿਨ ਇਸ ਵਾਰੀ ਐਡਵਾਂਸ ਪੋਲਿੰਗ ਜਿਹੜੀ ਹੈ ਜੀ, ਉਹਦੇ ਦਿੱਤੇ ਗਏ ਨੇ ਕਿ ਸਵੇਰ ਦੇ 9 ਵਜੇ ਤੋਂ ਰਾਤ ਦੇ 9 ਵਜੇ ਤੱਕ, ਔਰ ਇਹ ਜੋ ਸ਼ੁਰੂ ਹੋਇਆ ਸ਼ੁੱਕਰਵਾਰ, ਸ਼ਨੀਚਰਵਾਰ, ਐਤਵਾਰ ਤੇ ਸੋਮਵਾਰ, ਕਾਫੀ ਲੰਬਾ ਸਮਾਂ ਹੈ, ਲੌਂਗ ਵੀਕਐਂਡ ਵਿੱਚ ਆ ਗਿਆ। ਸੋ ਕਾਫੀ ਲੋਕਾਂ ਦੇ ਵੋਟ ਪਾਉਣ ਦੀ ਸੰਭਾਵਨਾ ਸੀ ਤੇ ਉਹਨਾਂ ਨੇ ਪਾਈ ਵੀ ਹੈ। ਜਿਹੜੇ ਅੰਕੜੇ ਸੀ ਕਿ 2 ਮਿਲੀਅਨ ਤੱਕ ਕੱਲ੍ਹ ਤੱਕ ਵੋਟ ਪੈ ਗਈ ਸੀ। 2 ਮਿਲੀਅਨ ਭਾਵ ਕਿ 20 ਲੱਖ ਦੇ ਲਾਗੇ। 2 ਮਿਲੀਅਨ ਤੋਂ ਜ਼ਿਆਦਾ ਹੋਣਗੇ ਅਲਟੀਮੇਟਲੀ। ਤੇ 40-42 ਮਿਲੀਅਨ Canada ਦੀ ਆਬਾਦੀ ਆ, ਉਹਨਾਂ ਵਿੱਚੋਂ ਸਿਟੀਜ਼ਨ ਕਿੰਨੇ ਹੋਣਗੇ ਤੇ ਵੋਟ ਪਾਉਣ ਦੇ ਰਜਿਸਟਰਡ ਵੋਟਰ ਕਿੰਨੇ ਹੋਣਗੇ, ਤੁਸੀਂ ਆਪ ਹੁਣ ਅੰਦਾਜ਼ਾ ਲਾ ਲਓ। 23-24 ਲੱਖ ਜਾਂ 25 ਲੱਖ ਤੇ ਕੱਚੇ ਵਸਨੀਕ ਨੇ, ਬਾਕੀ ਪੀਆਰ ਹੋਣਗੇ। ਇਹਦਾ ਮਤਲਬ ਚੰਗੀ ਪਰਸੈਂਟੇਜ ਜਿਹੜੀ ਆ ਉਹ VOTING ਜਿਹੜੀ ਆ ਉਹ ਹੋ ਗਈ ਆ। ਪਰ ਅਸਲੀ ਦਿਨ ਜਿਹੜਾ 28 ਅਪ੍ਰੈਲ ਆ, ਸਰਵੇਖਣ ਕੀ ਕਹਿੰਦੇ ਨੇ ਉਹਦੇ ਬਾਰੇ ਅਸੀਂ ਗੱਲ ਕਰ ਲੈਂਦੇ ਹਾਂ ਜੀ। ਜੇ ਅੱਜ ਦੇ ਦਿਨ ਦੇ ਹਿਸਾਬ ਨਾਲ ਸਰਵੇਖਣਾਂ ਦੀ ਗੱਲ ਕਰੀਏ ਤਾਂ ਲਿਬਰਲ ਪਾਰਟੀ ਕੋਲ 8 ਅੰਕਾਂ ਦੀ ਲੀਡ ਲੱਗ ਰਹੀ ਹੈ। ਰਾਸ਼ਟਰੀ ਪੱਧਰ ਤੇ, ਨੈਸ਼ਨਲ ਲੈਵਲ ਤੇ ਲਿਬਰਲਸ ਕੋਲ 44% ਵੋਟਾਂ ਨੇ, ਜਿਹੜੇ ਲੋਕ ਉਹਨਾਂ ਨੂੰ ਡਿਸਾਈਡਡ ਵੋਟਰ ਅੱਜ ਵੋਟ ਪਾ ਸਕਦੇ ਨੇ, ਉਹਨਾਂ ਦੇ ਪੱਖ ਵਿੱਚ ਨੇ। ਕੰਜ਼ਰਵੇਟਿਵ ਦੇ ਕੋਲ 36% ਲੋਕਾਂ ਦੀ ਹਮਾਇਤ ਹਾਸਲ ਹੈ। ਐਨਡੀਪੀ 11% ਤੇ ਬਲਾਕ ਕਿਊਬਿਕ ਪਾਰਟੀ 6%, ਗ੍ਰੀਨ ਪਾਰਟੀ 3% ਤੇ ਪੀਪਲਜ਼ ਪਾਰਟੀ ਆਫ Canada 1% ਲੋਕਾਂ ਦੀ ਹਮਾਇਤ ਉਹਨਾਂ ਨੂੰ ਪ੍ਰਾਪਤ ਹੈ। ਜੇ ਅਸੀਂ ਰੀਜਨਲ ਦੇ ਹਿਸਾਬ ਦੇਖੀਏ ਕਿ ਕਿਹੜੇ ਰੀਜਨ ਦੇ ਵਿੱਚ ਕਿਹਨੂੰ ਵੋਟਾਂ ਪੈ ਰਹੀਆਂ ਨੇ, ਤੇ ਪ੍ਰੇਰੀ ਸੂਬਿਆਂ ਨੂੰ ਛੱਡ ਕੇ ਬਾਕੀ ਤਕਰੀਬਨ ਸਾਰੀ ਜਗ੍ਹਾ ਤੇ ਲਿਬਰਲ ਪਾਰਟੀ ਜਿਹੜੀ ਹੈ ਉਹ ਲੀਡ ਕਰਦੀ ਹੈ। ਉੱਥੇ ਪ੍ਰੇਰੀ ਸੂਬਿਆਂ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਅੱਗੇ ਹੈ। ਜੇ ਓਨਟਾਰੀਓ ਦੀ ਗੱਲ ਕਰੀਏ ਤਾਂ ਲਿਬਰਲ ਕੋਲ 10 ਅੰਕਾਂ ਦੀ ਲੀਡ ਹੈ ਰੋਲਿੰਗ ਸੈਂਪਲ ਦੇ ਵਿੱਚ, ਜਿਹੜਾ 3-4 ਦਿਨ ਤੋਂ ਇਕੱਠਾ ਕੀਤਾ ਗਿਆ। 47% ਹਮਾਇਤ ਹੈ ਉਹਨਾਂ ਕੋਲ, ਲਿਬਰਲ ਕੋਲ ਓਨਟਾਰੀਓ ਵਿੱਚ, ਤੇ ਕੰਜ਼ਰਵੇਟਿਵ ਕੋਲ ਹੈ 37%। ਐਨਡੀਪੀ ਥੋੜ੍ਹਾ ਜਿਹਾ ਇੰਪਰੂਵ ਹੋਈ ਹੈ ਤੇ ਐਨਡੀਪੀ ਕੋਲ 12% ਹਮਾਇਤ ਓਨਟਾਰੀਓ ਵਿੱਚ ਲੱਗ ਰਹੀ ਹੈ। ਲਿਬਰਲਸ ਵਾਲੇ ਕਿਊਬਿਕ ਦੇ ਵਿੱਚ ਵੀ ਲੀਡ ਕਰ ਰਹੇ ਨੇ, 42% ਉਹਨਾਂ ਨੂੰ ਸਪੋਰਟ ਹੈ ਜੋ ਅਜੇ ਤੱਕ ਸਰਵੇਖਣ ਕਹਿ ਰਹੇ ਨੇ। ਕੰਜ਼ਰਵੇਟਿਵ ਉਹਨਾਂ ਤੋਂ ਕਾਫੀ ਪਿੱਛੇ ਹੈ 22% ਨਾਲ ਤੇ ਬਲਾਕ ਵਾਲੇ ਜਿਹੜੇ ਨੇ ਦੂਸਰੇ ਨੰਬਰ ਤੇ ਨੇ 24% ਨਾਲ। ਜੇ ਅਸੀਂ ਪ੍ਰੇਰੀ ਸੂਬਿਆਂ ਦੀ ਗੱਲ ਕਰੀਏ ਤਾਂ ਕੰਜ਼ਰਵੇਟਿਵ ਵਾਲਿਆਂ ਨੂੰ 54% ਲੋਕਾਂ ਦੀ ਹਮਾਇਤ ਹਾਸਲ ਲੱਗ ਰਹੀ ਹੈ ਤੇ 35% ਜਿਹੜੀ ਹੈ ਲਿਬਰਲ ਦੇ ਕੋਲ ਹੈ। ਐਨਡੀਪੀ 8-10% ਤੇ ਹੈ। ਜੇ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕੀਤੀ ਜਾਵੇ ਤਾਂ ਲਿਬਰਲ ਵਾਲੇ ਕੁਛ ਦਿਨਾਂ ਦੇ ਵਿੱਚ ਵੱਧ ਗਏ ਨੇ, 46% ਉਹਨਾਂ ਦੀ ਲੀਡ ਦੱਸੀ ਜਾਂਦੀ ਹੈ, ਲੀਡ ਨਹੀਂ ਬਲਕਿ 46% ਹਮਾਇਤ ਲੱਗ ਰਹੀ ਹੈ ਤੇ ਕੰਜ਼ਰਵੇਟਿਵ ਵਾਲੇ 35 ਤੇ ਨੇ, ਐਨਡੀਪੀ ਵਾਲੇ 16 ਤੇ ਨੇ, ਇੱਥੇ ਉਹਨਾਂ ਦੇ ਬਾਕੀਆਂ ਨਾਲੋਂ ਵੱਧ ਨੇ।
ਐਟਲਾਂਟਿਕ ਖੇਤਰ ਦੇ ਵਿੱਚ ਲਿਬਰਲ ਜਿਹੜੇ ਨੇ, ਉਹਨਾਂ ਦੀ ਹਮਾਇਤ ਥੋੜ੍ਹੀ ਜਿਹੀ ਘਟੀ ਹੈ, ਪਰ ਅਜੇ ਵੀ 49% ਨਾਲੋਂ ਮੋਹਰੇ ਨੇ ਤੇ 37% ਲੋਕ ਜਿਹੜੇ ਨੇ ਕੰਜ਼ਰਵੇਟਿਵ ਦੀ ਹਮਾਇਤ ਦੇ ਵਿੱਚ ਨਜ਼ਰ ਆ ਰਹੇ ਨੇ। ਐਨਡੀਪੀ ਨੂੰ 10% ਲੋਕਾਂ ਦੀ ਹਮਾਇਤ ਲੱਗ ਰਹੀ ਹੈ ਉੱਥੇ ਤੇ ਉਹ ਕਾਫੀ ਪਿੱਛੇ ਨੇ। ਜੇ ਅਸੀਂ ਗੱਲ ਕਰੀਏ ਕਿ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਕਿਸ ਨੂੰ ਬਿਹਤਰ ਸਮਝ ਰਹੇ ਨੇ, ਤਾਂ ਮਾਰਕ ਕਾਰਨੀ ਨੇ ਪੀਅਰ ਪੋਲੀਐਵ ਦੇ ਉੱਪਰ ਤਕਰੀਬਨ 13-14 ਅੰਕਾਂ ਦਾ ਉਹਨਾਂ ਨੂੰ ਲੱਗ ਰਿਹਾ ਕਿ ਉਹਨਾਂ ਨੂੰ ਐਡਵਾਂਟੇਜ ਹੈ। 47% ਉਹਨਾਂ ਨੂੰ ਚੂਜ਼ ਕਰ ਸਕਦੇ ਨੇ ਅੱਜ ਦੇ ਦਿਨ ਦੇ ਹਿਸਾਬ ਨਾਲ ਤੇ ਪੀਅਰ ਪੋਲੀਐਵ ਨੂੰ 33% ਲੋਕ ਚੂਜ਼ ਕਰ ਸਕਦੇ ਨੇ। ਐਨਡੀਪੀ ਆਗੂ ਜਗਮੀਤ ਸਿੰਘ ਦੀ ਰੇਟਿੰਗ ਇਸ ਮਾਮਲੇ ਦੇ ਵਿੱਚ ਕਾਫੀ ਘਟੀ ਹੈ ਤੇ 6% ਲੋਕਾਂ ਦੀ ਹਮਾਇਤ ਉਹਨਾਂ ਨੂੰ ਹਾਸਲ ਹੈ। ਜੇ ਅਸੀਂ ਔਰਤਾਂ ਤੇ ਪੁਰਸ਼ਾਂ ਦੀ ਗੱਲ ਕਰੀਏ ਤੇ ਨੈਨੋਸ ਟਰੈਕਿੰਗ ਦੇ ਜਿਹੜੇ ਅੰਕੜੇ ਨੇ, ਉਹਨਾਂ ਮੁਤਾਬਕ ਔਰਤਾਂ ਜਿਹੜੀਆਂ ਨੇ ਜ਼ਿਆਦਾ ਲਿਬਰਲ ਨੂੰ ਵੋਟ ਪਾਉਣ ਦੇ ਹੱਕ ਵਿੱਚ ਨੇ। 50% ਔਰਤਾਂ ਜਿਹੜੀਆਂ ਲਿਬਰਲ ਸਪੋਰਟਰ ਇਸ ਵੇਲੇ ਬਣੀਆਂ ਹੋਈਆਂ ਨੇ ਤੇ ਕੰਜ਼ਰਵੇਟਿਵ ਨੂੰ 27% ਔਰਤਾਂ ਜਿਹੜੀਆਂ ਨੇ ਓਵਰਆਲ ਉਹ ਸਪੋਰਟ ਕਰਦੀਆਂ ਨੇ ਤੇ 13% ਜਿਹੜੀ ਹੈ ਹਮਾਇਤ ਉਹ ਐਨਡੀਪੀ ਨੂੰ ਹੈ। ਜੇ ਅਸੀਂ ਪੁਰਸ਼ਾਂ ਦੀ ਗੱਲ ਕਰੀਏ ਤਾਂ ਲਿਬਰਲ ਵਾਲੇ ਜਿਹੜੇ ਨੇ, ਉਹਨਾਂ ਨੂੰ 38% ਜਿਹੜੇ ਲੋਕ ਨੇ ਉਹ ਪੁਰਸ਼ ਉਹ ਸਪੋਰਟ ਕਰ ਸਕਦੇ ਨੇ, ਕੰਜ਼ਰਵੇਟਿਵ ਨੂੰ 45 ਤੇ ਐਨਡੀਪੀ ਨੂੰ 8% ਜਿਹੜੇ ਪੁਰਸ਼ ਨੇ ਉਹਨਾਂ ਦੀ ਹਮਾਇਤ ਹਾਸਲ ਹੈ। ਜੇ ਜਿਹੜੇ ਅੰਡਰ 35 ਉਮਰ, 35 ਸਾਲ ਤੋਂ ਘੱਟ ਉਮਰ ਦੇ ਜਿਹੜੇ ਹੈਗੇ ਨੇ, ਉਹਨਾਂ ਵਿੱਚ ਕੰਜ਼ਰਵੇਟਿਵ ਦੀ ਕਾਫੀ ਜ਼ਿਆਦਾ ਸਪੋਰਟ ਹੈ। 43% ਜਿਹੜੇ ਅੰਡਰ 35 ਉਮਰ ਦੇ ਵਰਗ ਦੇ ਹੈਗੇ ਨੇ, ਉਹ ਕਹਿੰਦੇ ਨੇ ਕਿ ਅਸੀਂ ਜਿਹੜੇ ਨੇ ਕੰਜ਼ਰਵੇਟਿਵ ਦੀ ਹਮਾਇਤ ਕਰਦੇ ਹਾਂ ਤੇ ਲਿਬਰਲ ਨੂੰ ਉੱਥੇ 37% ਜਿਹੜੇ ਨੇ 35 ਸਾਲ ਤੋਂ ਘੱਟ ਉਮਰ ਵਾਲਿਆਂ ਦੀ ਜਿਹੜੀ ਹਮਾਇਤ ਹੈ ਹਾਸਲ ਹੈ। ਐਨਡੀਪੀ ਵਾਲਿਆਂ ਦੀ ਹਮਾਇਤ ਇੱਥੇ 11% ਰਹਿ ਜਾਂਦੀ ਹੈ। ਜੇ 35 ਤੋਂ 54 ਸਾਲ ਦੀ ਅਸੀਂ ਗੱਲ ਕਰੀਏ ਤਾਂ ਉੱਥੇ ਜਿਹੜੇ ਨੇ ਲਿਬਰਲ ਨੂੰ ਕਾਫੀ ਜਿਹੜੀ ਹਮਾਇਤ ਜਿਹੜੀ ਠੀਕ ਠਾਕ ਹੈ, ਉੱਥੇ ਇਸ ਨਾਲੋਂ ਥੋੜ੍ਹੀ ਜਿਹੀ ਘੱਟ ਹੈ ਤੇ ਪਰ ਉੱਥੇ 37% ਲੋਕ ਜਿਹੜੇ ਨੇ ਲਿਬਰਲ ਦੀ ਹਮਾਇਤ ਵਿੱਚ ਦੇਖੇ ਜਾ ਸਕਦੇ ਨੇ ਤੇ ਜਿਹੜੇ 43% ਨੇ ਉਹ ਕੰਜ਼ਰਵੇਟਿਵ ਦੇ ਸਪੋਰਟਰ ਲੱਗ ਰਹੇ ਨੇ। ਸੋ ਇਸੇ ਤਰ੍ਹਾਂ ਵੱਖਰੇ ਵੱਖਰੇ ਖੇਤਰਾਂ ਦੇ ਵਿੱਚ ਵੱਖਰੇ ਵੱਖਰੇ ਜਿਹੜੇ ਅੰਕੜੇ ਨੇ ਸਵਲੀਨ, ਉਮਰ ਦੇ ਵਰਗ ਦੇ ਹਿਸਾਬ ਨਾਲ, ਖੇਤਰ ਦੇ ਹਿਸਾਬ ਨਾਲ ਉਹ ਸਾਹਮਣੇ ਆ ਰਹੇ ਨੇ ਜੀ। ਸਿਰਫ ਸਰਵੇਖਣ ਨੇ, ਫਿਰ ਵਾਰ-ਵਾਰ ਦੱਸ ਦਈਏ।